ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਮੂਹ ਸਾਧ ਸੰਗਤ ਜੀ, ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਦੀ ਗੱਲ ਤੁਰੀ ਤੇ ਇਸ ਧਮਤਾਨ ਸਾਹਿਬ ਦੇ ਹਲਕੇ ਟੋਹਾਣਾ ਦੇ ਨਾਲ ਸੰਬੰਧਿਤ ਹੋਣ ਕਰਕੇ ਤੇ ਜੋ ਗੁਰੂ ਤੇਗ ਬਹਾਦਰ ਜੀ ਨੇ ਧਮਤਾਨ ਸਾਹਿਬ ਦੀ ਧਰਤੀ ਤੇ ਜਿਨ੍ਹਾਂ ਕਾਰਜਾਂ ਨੂੰ ਆਰੰਭਿਆ ਸੀ, ਉਹ ਉਹਨਾਂ ਨੂੰ ਦਿਲ ਦੇ ਵਿੱਚ ਇੱਛਾ ਲੈ ਕੇ ਅਸੀਂ 350 ਸਾਲਾ ਸ਼ਹੀਦੀ ਸ਼ਤਾਬਦੀ ਧਮਤਾਨ ਸਾਹਿਬ ਦੀ ਇਸ ਧਰਤੀ ਤੇ ਮਨਾਉਣ ਲਈ ਜੱਦੋ-ਜਹਿਦ ਸ਼ੁਰੂ ਕੀਤੀ। ਜਦੋਂ ਸ਼ਤਾਬਦੀ ਸ਼ੁਰੂ ਹੋਈ ਤੇ ਸਾਡੇ ਬਹੁਤੇ ਜਿਹੜੇ ਹਰਿਆਣੇ ਦੇ ਵਾਸੀਆਂ ਦੇ ਵਿੱਚ ਸੀ ਕਿ ਸ਼ਾਇਦ ਧਮਤਾਨ ਸਾਹਿਬ ਦੀ ਧਰਤੀ ਤੇ ਇਕੱਠ ਨਹੀਂ ਹੋਵੇਗਾ, ਪਰ ਤੁਸੀਂ ਗੁਰੂ ਤੇਗ ਬਹਾਦਰ ਜੀ ਦੀ ਧਮਤਾਨ ਸਾਹਿਬ ਦੀ ਇਸ ਧਰਤੀ ਨਾਲ ਜੁੜੀਆਂ ਸੰਗਤਾਂ ਨੇ ਇਹ ਸਾਬਤ ਕਰਤਾ ਵੀ ਇਹ ਗੁਰੂ ਧਮਤਾਨ ਸਾਹਿਬ ਦੇ ਵਿੱਚ ਜਿੰਨੀ ਬਖਸ਼ਿਸ਼ ਗੁਰੂ ਤੇਗ ਬਹਾਦਰ ਜੀ ਦੀ ਹੈ, ਹਰਿਆਣੇ ਵਿੱਚ ਕਿਤੇ ਵੀ ਨਹੀਂ ਹੈਗੀ ਉਹ। ਗੁਰੂ ਤੇਗ ਬਹਾਦਰ ਜੀ ਜਦੋਂ ਇਸ ਧਰਤੀ ਤੇ ਆਏ, ਉਹਨਾਂ ਨੇ ਧਮਤਾਨ ਸਾਹਿਬ ਦੀ ਧਰਤੀ ਤੇ ਦੋ ਬਹੁਤ ਕਾਰਜ ਕੀਤੇ, ਪਰ ਦੋ ਕਾਰਜ ਮੁੱਖ ਸੀ। ਇੱਕ ਸੀ ਅਨੰਦਪੁਰ ਸਾਹਿਬ ਤੋਂ ਪਹਿਲਾਂ ਧਮਤਾਨ ਸਾਹਿਬ ਦੀ ਧਰਤੀ ਨੂੰ ਮੁੱਖ ਪ੍ਰਚਾਰ ਦਾ ਕੇਂਦਰ ਬਣਾਉਣਾ। ਇਸੇ ਧਰਤੀ ਤੋਂ ਭਾਈ ਰਾਮ ਸਿੰਘ, ਰਾਮਦੇਵ ਜੀ, ਜਿਨ੍ਹਾਂ ਨੂੰ ਮੀਆਂ ਸ਼ਾਹੀ ਤੇ ਜਿਹੜੇ ਬਾਅਦ ਵਿੱਚ ਭਾਈ ਮੀਆਂ ਸਿੰਘ ਜੀ ਬਣੇ, ਉਹਨਾਂ ਨੇ ਗੁਰੂ ਸਾਹਿਬ ਨੂੰ, ਉਹਨਾਂ ਨੂੰ ਨਗਾਰਾ, ਇੱਕ ਨਿਸ਼ਾਨ ਸਾਹਿਬ ਤੇ ਦੱਖਣੀ ਬੈਲ ਦੇ ਕੇ ਇਸ ਮਾਲਵੇ ਦੀ ਧਰਤੀ ਤੇ ਪ੍ਰਚਾਰ ਦਾ ਮੁੱਖ ਜੁੰਮਾ ਸੌਂਪਿਆ ਸੀ। ਇਹ ਗੱਲ ਨੂੰ ਅੱਜ 350, 360 ਸਾਲ ਬੀਤ ਚੁੱਕੇ ਨੇ। ਜੋ ਇਸ ਸਮਾਗਮ ਤੇ ਸੰਗਤਾਂ ਦਾ ਵਿਸ਼ਾਲ ਠਾਠਾਂ ਮਾਰਦਾ ਇਕੱਠ ਹੋਇਆ ਹੈ, ਉਸ ਨੇ ਇਸ ਗੱਲ ਤੇ ਮੋਹਰ ਲਾ ਦਿੱਤੀ ਹੈ ਕਿ ਜੋ ਕਾਰਜ ਧਰਮ ਪ੍ਰਚਾਰ ਦਾ ਗੁਰੂ ਤੇਗ ਬਹਾਦਰ ਜੀ ਨੇ ਇਸ ਧਰਤੀ ਤੋਂ 360 ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਅੱਜ ਸੰਗਤਾਂ ਨੇ ਉਸ ਚੀਜ਼ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਤੇ ਮੇਰੀ ਸੰਗਤਾਂ ਅੱਗੇ ਬੇਨਤੀ ਹੈ ਕਿ ਗੁਰੂ ਸਾਹਿਬ ਦੀਆਂ ਉਹ ਸਿੱਖਿਆਵਾਂ ਜਿੰਨੀਆਂ ਇਸ ਧਰਤੀ ਨਾਲ ਸੰਬੰਧਿਤ ਸੀ, ਤੇ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਨੂੰ ਧਰਮ ਦਾ ਮੁੱਖ ਪ੍ਰਚਾਰ ਕੇਂਦਰ ਬਣਾਉਣਾ ਚਾਹੁੰਦੇ ਸਨ, ਸੰਗਤਾਂ ਉਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਣ।
ਇੱਕ ਗੱਲ ਹੋਰ, ਇਸ ਧਰਤੀ ਤੇ ਆ ਕੇ ਗੁਰੂ ਤੇਗ ਬਹਾਦਰ ਜੀ ਨੇ ਨਸ਼ਾ, ਖਾਸ ਕਰ ਤੰਬਾਕੂ ਦੀ ਮਨਾਹੀ ਕੀਤੀ ਸੀਗੀ। ਅੱਜ ਤੰਬਾਕੂ ਦੇ ਨਾਲ ਨਾਲ ਸਾਡੀ ਸਿੱਖੀ ਨੂੰ ਫੀਮ, ਸਮੈਕ, ਪਤਾ ਨਹੀਂ ਕਿਹੜੀਆਂ ਕਿਹੜੀਆਂ ਅਲਮਤਾਂ ਜਿਹੜੀਆਂ ਨੇ ਉਹ ਚੰਬੜੀਆਂ ਹੋਈਆਂ ਨੇ। ਆਓ, ਇਸ ਸ਼ਤਾਬਦੀਆਂ ਮਨਾਉਣ ਦਾ ਤਦ ਹੀ ਫਾਇਦਾ ਹੈ, ਇਸ ਸ਼ਤਾਬਦੀ ਤੇ ਅਸੀਂ ਇਹ ਪ੍ਰਣ ਕਰਕੇ ਜਾਈਏ। ਇੱਕ ਤੇ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਹਰ ਸਿੱਖ ਪ੍ਰਚਾਰਕ ਦੇ ਹਿਸਾਬ ਨਾਲ ਹਰ ਸਿੱਖ ਸਿੱਖੀ ਦਾ ਪ੍ਰਚਾਰ ਕਰੂਗਾ ਤੇ ਅੱਜ ਤੋਂ ਅਸੀਂ ਨਸ਼ਿਆਂ ਦਾ ਤਿਆਗ ਕਰਕੇ ਪਤਿਤਪੁਣਾ ਦਾ ਜਿਹੜਾ ਉਹ ਤਿਆਗ ਕਰਾਂਗੇ ਤੇ ਨਸ਼ਾ ਰਹਿਤ ਇੱਕ ਸਮਾਜ ਸਿਰਜਾਂਗੇ। ਜੋ ਇਸ ਠਾਠਾਂ ਮਾਰਦੇ ਇਕੱਠ ਨੇ ਸਿੱਖੀ ਦੇ ਪ੍ਰਚਾਰ ਤੇ ਮੋਹਰ ਲਾਈ ਹੈ, ਉਸ ਨੂੰ ਅਸੀਂ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਜੇ ਸੰਗਤ ਇਸ ਗੱਲ ਦੀ ਹਾਮੀ ਹੈ ਤਾਂ ਮੇਰੇ ਜੈਕਾਰੇ ਦਾ ਜਿਹੜਾ ਉਹ ਫਤਿਹ ਦਾ ਜਵਾਬ ਜੈਕਾਰੇ ਦਾ ਫਤਿਹ ਵਿੱਚ ਦੇਣਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।